ਕੇਂਦਰੀ ਜੇਲ੍ਹ ਗੁਰਦਾਸਪੁਰ ਸੁਰਖੀਆਂ ਵਿੱਚ ਹੈ, ਜਿੱਥੇ ਜੇਲ੍ਹ ਵਿੱਚ ਬੰਦ ਕੈਦੀਆਂ ਦੇ ਦੋ ਧੜਿਆਂ ਵਿਚਕਾਰ ਆਪਸੀ ਤਕਰਾਰ ਹੋ ਗਈ ਹੈ। ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜੇਲ੍ਹ ਵਿੱਚ ਬੰਦ ਕੈਦੀਆਂ ਦੇ ਦੋ ਧੜੇ ਆਪਸ ਵਿੱਚ ਭਿੜ ਰਹੇ ਨੇ, ਜਿਨ੍ਹਾਂ ਨੂੰ ਸ਼ਾਂਤ ਕਰਨ ਲਈ ਮੌਕੇ ਤੇ ਪਹੁੰਚੀ ਪੁਲਿਸ ਫੋਰਸ ਵੀ ਬੇਵਸ ਹੋ ਗਈ ਹੈ। ਕੈਦੀਆਂ ਵੱਲੋਂ ਆਈ ਪੁਲਿਸ ਫੋਰਸ ਤੇ ਵੀ ਹਮਲਾ ਕਰ ਦਿੱਤਾ ਗਿਆ। ਤਸਵੀਰਾਂ ਕੇਂਦਰੀ ਜੇਲ੍ਹ ਗੁਰਦਾਸਪੁਰ ਦੀਆਂ ਨੇ, ਜਿੱਥੇ ਜੇਲ੍ਹ ਵਿੱਚ ਬੰਦ ਕੈਦੀਆਂ ਦੇ ਦੋ ਧੜਿਆਂ ਵਿੱਚ ਆਪਸੀ ਤਕਰਾਰ ਹੋ ਗਈ ਹੈ। ਜਾਣਕਾਰੀ ਅਨੁਸਾਰ ਕੇਂਦਰੀ ਜੇਲ੍ਹ ਵਿੱਚ ਤੈਨਾਤ ਯੋਧਾ ਸਿੰਘ ਅਤੇ ਧਾਰੀਵਾਲ ਪੁਲਿਸ ਥਾਣਾ ਸਦਰ ਦੇ ਐਸਐਚਓ ਮਨਦੀਪ ਸਿੰਘ ਅਤੇ ਜਗਦੀਪ ਸਿੰਘ ਏਐਸਆਈ ਪੁਲਿਸ ਫੋਟੋਗ੍ਰਾਫਰ ਇਸ ਹਮਲੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਕੈਦੀਆਂ ਨੂੰ ਸ਼ਾਂਤ ਕਰਨ ਲਈ ਜਿੱਥੇ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਉੱਥੇ ਹੀ ਤਸਵੀਰਾਂ ਮੂੰਹੋਂ ਬੋਲਦੀਆਂ ਨੇ ਕਿ ਜੇਲ੍ਹ ਵਿੱਚ ਬੰਦ ਕੈਦੀ ਕਿਵੇਂ ਆਪਸ ਵਿੱਚ ਭਿੜ ਰਹੇ ਨੇ। ਬਾਅਦ ਵਿੱਚ ਖਬਰ ਸਾਹਮਣੇ ਆਈ ਕਿ ਜੇਲ੍ਹ ਵਿੱਚ ਬੰਦ ਕੈਦੀਆਂ ਦੇ ਦੋ ਗੁੱਟਾਂ ਵਿੱਚ ਆਪਸੀ ਝਗੜੇ ਤੋਂ ਬਾਅਦ ਛੁਡਾਉਣ ਗਏ ਜੇਲ੍ਹ ਮੁਲਾਜ਼ਮਾਂ ਤੇ ਕੈਦੀਆਂ ਵੱਲੋਂ ਹਮਲਾ ਕੀਤਾ ਗਿਆ। ਪਰ ਹੁਣ ਹੰਗਾਮੇ ਬਾਰੇ ADGP Punjab Police Law and Order Gurinder Singh Dhillon ਅਤੇ ਏਡੀਜੀਪੀ ਜੇਲ੍ਹ ਅਰੁਣਪਾਲ ਸਿੰਘ ਨੇ ਨਵੇਂ ਖੁਲਾਸੇ ਕੀਤੇ ਨੇ। ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਝੜਪ ਕੈਦੀਆਂ ਵਿੱਚ ਆਪਸ ਵਿੱਚ ਨਹੀਂ ਹੋਈ, ਬਲਕਿ ਜੇਲ੍ਹ ਮੁਲਾਜ਼ਮਾਂ ਅਤੇ ਕੈਦੀਆਂ ਵਿੱਚ ਪਿਛਲੇ 3 ਦਿਨ ਤੋਂ ਵਿਵਾਦ ਚੱਲ ਰਿਹਾ ਸੀ। ਸਿਹਤ ਸਹੂਲਤਾਵਾਂ ਨੂੰ ਲੈ ਕੇ ਕੈਦੀ ਜੇਲ੍ਹ ਪ੍ਰਸ਼ਾਸਨ ਤੋਂ ਨਾਰਾਜ਼ ਚੱਲ ਰਹੇ ਸਨ ਤੇ ਉਹਨਾਂ ਦਾ ਗੁੱਸਾ ਕਰਮਚਾਰੀਆਂ ਤੇ ਭੜਕਿਆ। ਕੈਦੀਆਂ ਤੇ ਕਰਮਚਾਰੀਆਂ ਵਿਚਾਲੇ ਮਾਮੂਲੀ ਜਿਹੀ ਝੜਪ ਤੋਂ ਬਾਅਦ ਵੱਡਾ ਹੰਗਾਮਾ ਹੋ ਗਿਆ, ਜੋ ਮੁਲਾਜ਼ਮਾਂ ਤੇ ਕੈਦੀਆਂ ਵਿੱਚ ਲੜਾਈ ਦਾ ਰੂਪ ਧਾਰਨ ਕਰ ਗਿਆ। ਵਿਵਾਦ ਸ਼ਾਂਤ ਕਰਨ ਲਈ ਜੇਲ੍ਹ ਪੁਲਿਸ ਨੂੰ ਹਵਾਈ ਫਾਇਰ ਵੀ ਕਰਨੇ ਪਏ।
ਜੋ ਵੀ ਘਟਨਾ ਜੇਲ੍ਹ ਦੇ ਅੰਦਰ ਹੋਈ ਸੀ, ਜਿਸ ਕਰਕੇ ਜੇਲ੍ਹ ਇਨਮੇਟਸ ਨੇ ਕੋਈ ਵਾਇਲੈਂਟ ਸਟ੍ਰੈਸ ਕ੍ਰੀਏਟ ਕੀਤੀ ਸੀ, ਮੈਂ ਪਹਿਲਾਂ ਇਹ ਦੱਸਣਾ ਚਾਹੁੰਦਾ that for the time being it has been handled amicably. ਠੀਕ ਹੈ, ਜੋ ਇਨਮੇਟਸ ਨਾਲ ਕੋਈ ਵਧੀਕੀ ਉਹ ਦੱਸਦੇ ਨੇ, ਉਹਨਾਂ ਦੀ ਸੁਣਵਾਈ ਕੀਤੀ ਗਈ ਹੈ। ਉਹਨਾਂ ਦੇ 10-15 ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਨੂੰ ਕਲਮਬੰਦ ਕੀਤਾ ਗਿਆ। ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਦੇ ਨੇ, ਅਸੀਂ ਉਹਦੇ ਲਈ ਖੁਸ਼ ਹਾਂ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ, ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲ੍ਹ ਡਿਪਾਰਟਮੈਂਟ ਦੇ ਧਿਆਨ 'ਚ ਲਿਆਂਦਾ ਹੈ।
ਉਹਦਾ ਹੱਲ ਵੀ ਵਿਦਨ 3 ਡੇਜ਼ ਕੀਤਾ ਜਾਏਗਾ। ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਜ਼ ਸੀਗੇ, ਕਾਮਨ ਮੈਡੀਕਲ ਇਸ਼ੂਜ਼ ਇਨਮੇਟਸ ਦੇ, ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦਿਆਂ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮੇਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ 'ਚ ਕਮੀ ਰਹਿ ਜਾਂਦੀ ਹੈ। ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ, ਇਹਨਾਂ ਦੇ ਸਾਹਮਣੇ ਗੱਲ ਹੋਈ ਹੈ। ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ 3 ਦਿਨ ਸਾਰੇ ਜਿਹੜੇ ਇਨਮੇਟਸ ਨੇ, ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ, ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ, ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਲਿਜਾਣਾ ਪਏ, ਕਿਸੇ ਦਾ MRI ਕਰਾਉਣਾ ਪਏ, ਕਿਸੇ ਦਾ ਸਕੈਨ ਕਰਾਉਣਾ ਪਏ, ਉਹ DC ਸਾਹਿਬ ਸਾਡੇ ਨਾਲ ਖੜੇ ਨੇ। He has agreed to them that he will ensure ਕਿ ਉਹਨਾਂ ਦਾ ਟਰੀਟਮੈਂਟ ਹੋਏਗਾ।
ਸਰ, ਕੁਝ ਜਾਣਕਾਰੀ ਮਿਲੀ ਹੈ ਕਿ ਸਟਾਰਟ ਕਿਉਂ ਹੋਇਆ ਸੀਗਾ? ਕਲਪ੍ਰਿਟਸ ਕੌਣ ਨੇ ਇਹਨਾਂ ਵਿੱਚੋਂ? ਜਿਹਨਾਂ ਨੇ ਕੀ ਭੜਕਾਇਆ ਗਿਆ ਸੀਗਾ, ਕੀ ਹੋਇਆ ਸੀ ਸਰ?
ਦੇਖੋ, ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ, ਦੋਨਾਂ ਦੇ ਵਿੱਚ ਦਵੈਤ ਹੈ, ਡਾਈਕੋਟਮੀ ਹੈ। ਇਸ ਕਰਕੇ ਜੋ 2-3 ਦਿਨ ਪਹਿਲੋਂ ਹੋਇਆ, ਜਿਹਦੇ ਤੋਂ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ੍ਹ ਸਟਾਫ ਦੇ ਨਾਲ ਥੱਲੇ ਨਾਲ ਕੋਈ ਤਲਖੀ ਹੋਈ ਔਰ ਉਹ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚੀ। ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜ ਭੰਨ ਕੀਤੀ। ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ, ਅਕਿਊਟ ਲਾਅ ਐਂਡ ਆਰਡਰ the situation ਨੂੰ ਹੈਂਡਲ ਕਰਨ ਵਾਸਤੇ ਜਿਹੜੀ ਪੁਲਿਸ ਰੈਕੁਜੀਸ਼ਨ ਕੀਤੀ ਗਈ ਸੀ ਜੇਲ੍ਹ ਡਿਪਾਰਟਮੈਂਟ ਵੱਲੋਂ, ਉਹਨਾਂ ਪੁਲਿਸ ਨੇ ਔਰ ਬੜੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ, ਯੂਜ਼ ਕਰਕੇ ਕੋਈ ਕੀਤਾ ਹੈ। ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ੍ਹ ਟੀਮ ਦੀ ਤੇ ਜੋ ਇਨਮੇਟਸ ਕਹਿ ਰਹੇ ਨੇ, ਉਹਨਾਂ 'ਚ ਵੇਰੀਏਸ਼ਨ ਹੈ। ਮੈਂ ਸ਼ਾਮ ਨੂੰ ਆਇਆ, ਉਹਨਾਂ ਦੇ ਕੋਲ ਅੰਦਰ ਜਾ ਕੇ ਇਕੱਲਿਆਂ, ਸਿਵਲ ਡਰੈਸ 'ਚ ਸੀਗਾ, ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣੀਆਂ। ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆ, ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ। Ultimately, unanimously we have decided, senior officers, ਕਿ DC Gurdaspur ਇੱਕ SDM ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੀਅਲ ਇਨਕੁਆਇਰੀ ਕਰਨਗੇ। ਜੋ ਜਿੱਥੋਂ ਗੱਲ ਸ਼ੁਰੂ ਹੋਈ, ਉਸ ਤੋਂ ਇਲਾਵਾ ਜੋ ਕੋਈ ਵਧੀਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਮੇਟਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ, ਇਹ ਸਮੇਂਬੱਧ ਅਨੁਸਾਰ ਉਸ ਮੈਜਿਸਟਰੀਅਲ ਇਨਕੁਆਇਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ, ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਮੇਟ ਦੀ ਗਲਤੀ ਹੈ।